Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਸ ਤਰ੍ਹਾਂ ਹੀ ਧੂਰੀ ਦੇ ਦਲਬੀਰ ਸਿੰਘ ਗੋਲਡੀ ਖੰਗੂੜਾ ਨੇ ਕਾਂਗਰਸ ਦਾ ਸਾਥ ਛੱਡਿਆ, ਉਸੇ ਦੇ ਨਾਲ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦਾ ਗੁੱਸਾ ਵੀ ਫੁੱਟਿਆ। ਸੁਖਪਾਲ ਸਿੰਘ ਖਹਿਰਾ ਵੱਲੋਂ ਹੁਣੇ-ਹੁਣੇ ਇੱਕ ਵੀਡੀਓ ਜਾਰੀ ਕੀਤੀ ਗਈ ਹੈ। ਇਸ ਦੇ ਕੈਪਸ਼ਨ ਵਿੱਚ ਉਹਨਾਂ ਨੇ ਲਿਖਿਆ ਹੈ, ਦੋਸਤੋ, ਹਾਲੇ ਤਾਂ ਸੰਗਰੂਰ ਦੇ ਯੁੱਧ ਦੀ ਸ਼ੁਰੂਆਤ ਹੈ। ਗੋਲਡੀ ਵਰਗੇ ਬਹੁਤ ਦੋਗਲੇ ਆਉਣਗੇ ਤੇ ਜਾਣਗੇ। ਉੱਪਰ ਦੀਆਂ ਹੇਠਲੀਆਂ ਸਰਕਾਰਾਂ ਬਹੁਤ ਜ਼ੋਰ ਲਾ ਰਹੀਆਂ ਨੇ, ਪਰ ਮੈਂ ਸਮਝਦਾ ਹਾਂ ਕਿ ਮੇਰੀ ਡੋਰ ਸੰਗਰੂਰ ਦੇ ਆਮ ਲੋਕਾਂ ਦੇ ਹੱਥ ਵਿੱਚ ਹੈ। ਮੇਰਾ ਭਵਿੱਖ ਤੁਸੀਂ ਤੈਅ ਕਰੋਗੇ। ਤਾਂ ਦਲਬੀਰ ਸਿੰਘ ਗੋਲਡੀ ਦੇ ਕਾਂਗਰਸ ਨੂੰ ਅਲਵਿਦਾ ਕਹਿਣ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੇ ਪਹਿਲੀ ਵਾਰ ਕੈਪਸ਼ਨ ਦੇ ਕੇ ਉਹਨਾਂ ਦਾ ਜ਼ਿਕਰ ਕੀਤਾ ਹੈ ਤੇ ਉਹਨਾਂ ਨੂੰ ਦੋਗਲਾ ਆਖਿਆ ਹੈ। ਹੋਰ ਕਿਸ ਤਰ੍ਹਾਂ ਦਲਬੀਰ ਗੋਲਡੀ ਦੇ ਨਾਲ ਪਿਛਲੀ ਮੁਲਾਕਾਤ ਦੀ ਗੱਲ ਸਾਂਝੀ ਕਰਦੇ ਨਜ਼ਰ ਆਏ ਸੁਖਪਾਲ ਖਹਿਰਾ ਤੇ ਆਉਣ ਵਾਲੇ ਭਵਿੱਖ ਨੂੰ ਲੈ ਕੇ ਕੀ ਕਹਿ ਦਿੱਤਾ, ਆਓ ਵੇਖਦੇ ਹਾਂ।
ਕੱਲ ਦਲਬੀਰ ਸਿੰਘ ਗੋਲਡੀ ਦਾ ਅਚਨਚੇਤ ਜਾਣਾ ਔਰ ਝਾੜੂ ਦਾ ਪੱਲਾ ਫੜਨਾ, ਇਹ ਉਸੇ ਹੀ ਸਾਜ਼ਿਸ਼ਾਂ ਦਾ ਤੇ ਉਸੇ ਦੌਰ ਦਾ ਇੱਕ ਛੋਟੀ ਜਿਹੀ ਕੜੀ ਹੈ। ਜਿਹੜੀ ਸਾਡੀ ਕੌਮ ਹੈ ਨਾ, ਇਹਦੇ 'ਚ ਬੜੇ ਯੋਧੇ ਬੜੇ ਹੋਏ ਨੇ ਤੇ ਡੋਗਰੇ ਵੀ ਬੜੇ ਹੋਏ ਨੇ। ਯੋਧੇ ਵੀ ਚੱਲਦੇ ਰਹਿੰਦੇ ਨੇ ਤੇ ਡੋਗਰੇ ਵੀ ਚੱਲਦੇ ਰਹਿੰਦੇ ਨੇ। ਤੁਸੀਂ ਸਾਰੇ ਇਤਿਹਾਸ ਨਾਲ ਵਾਕਫੀਅਤ ਕਰਦੇ ਹੋ। ਮੈਂ ਕਿਸੇ ਨੂੰ ਡੋਗਰਾ ਨਹੀਂ ਕਹਿਣ ਆਇਆ, ਕਿਉਂਕਿ ਦਲਬੀਰ ਗੋਲਡੀ ਨੇ ਜਦੋਂ ਟਿਕਟ ਮੰਗੀ, ਉਹਦਾ ਅਧਿਕਾਰ ਸੀਗਾ। ਉਸਨੇ ਟਿਕਟ ਮੰਗਣ ਤੋਂ ਬਾਅਦ ਮੈਨੂੰ ਆਪਣੇ ਘਰ ਸੱਦਿਆ। ਰਾਜਾ ਵੜਿੰਗ, ਪ੍ਰੈਜ਼ੀਡੈਂਟ ਪੰਜਾਬ ਪ੍ਰਦੇਸ਼ ਕਾਂਗਰਸ, ਬੀਬੀ ਰਜਿੰਦਰ ਕੌਰ ਭੱਠਲ, ਫਾਰਮਰ ਚੀਫ ਮਿਨਿਸਟਰ, ਅਨੇਕਾਂ ਲੀਡਰਾਂ ਦੀ ਹਾਜ਼ਰੀ ਵਿੱਚ ਪੂਰੀ ਗਵਾਹੀ ਭਰੀ ਕਿ ਮੈਂ ਖਹਿਰਾ ਸਾਹਿਬ ਦੇ ਨਾਲ ਆ ਅਤੇ ਮੈਂ ਧੂਰੀ ਹਲਕੇ 'ਚ ਉਹਨਾਂ ਨੂੰ ਜਿਤਾ ਕੇ ਭੇਜੂੰਗਾ। ਆਪਣੇ ਇਲਾਕੇ ਦੇ ਚੰਗੇ ਸੱਜਣ ਸੱਦੇ, ਉਹਨਾਂ ਦੇ ਪਰਿਵਾਰ ਦੇ ਮੈਂਬਰ ਵੀ ਉਸ ਦਿਨ ਹਾਜ਼ਰ ਸੀਗੇ। ਔਰ ਮੈਂ ਕਿਉਂਕਿ ਦਲਬੀਰ ਗੋਲਡੀ ਮੇਰੇ ਬੱਚਿਆਂ ਵਰਗਾ, ਤੇ ਮੈਂ ਉੱਥੇ ਕਿਹਾ ਕਿ ਦਲਬੀਰ ਗੋਲਡੀ ਮਹਿਤਾਬ ਖਹਿਰਾ ਮੇਰੇ ਬੇਟੇ ਵਰਗਾ ਹੈ ਔਰ ਇਹਦਾ ਪਰਿਵਾਰ ਮੇਰੇ ਬੱਚਿਆਂ ਵਰਗਾ ਹੈ ਔਰ ਮੈਂ, ਵਾਹਿਗੁਰੂ ਕਰੇ ਕਿ ਸਾਡਾ ਮੌਕਾ ਆਵੇ, ਮੈਂ ਇਸ ਦੀ ਜ਼ਰੂਰ ਇਮਦਾਦ ਕਰੂੰਗਾ। ਲੇਕਿਨ ਉਹਨੇ ਮੇਰੇ ਖਿਆਲ ਮੇਰੀ ਗੱਲ ਦਾ ਯਕੀਨ ਜਾਂ ਭਰੋਸਾ ਨਹੀਂ ਕੀਤਾ। ਫਿਰ 2-3 ਦਿਨ ਠਹਿਰ ਕੇ ਮੈਨੂੰ ਫਿਰ ਸੱਦਿਆ ਆਪਣੇ ਘਰ, ਬਹੁਤ ਅੱਛਾ ਖਾਣਾ ਖਵਾਇਆ ਸਵੇਰੇ ਬ੍ਰੇਕਫਾਸਟ ਉਹਦੇ ਸਤਿਕਾਰਯੋਗ ਮੇਰੀ ਬੇਟੀ ਨੇ, ਤੇ ਫਿਰ ਅਸੀਂ ਉੱਥੇ ਗੱਲਾਂ ਬਾਤਾਂ ਕੀਤੀਆਂ। ਫਿਰ ਮੈਨੂੰ ਫਿਰ ਇਲਾਕੇ ਦੇ ਕਾਉਂਸਲਰਸ ਤੇ ਸਰਪੰਚ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀਆਂ ਦੇ ਮੈਂਬਰ ਕਿ ਆਪਾਂ ਕਿੱਦਾਂ ਪਲੈਨਿੰਗ ਕਰਨੀ, ਕੀ ਕਰਨਾ। ਤੇ ਅਚਾਨਕ ਪਰਸੋਂ ਖਬਰ ਆ ਗਈ ਕਿ ਉਹ ਪਾਰਟੀ ਛੱਡ ਕੇ ਜਾ ਰਹੇ ਨੇ। ਤੋਂ ਮੈਨੂੰ ਕੋਈ ਇਤਰਾਜ਼ ਨਹੀਂਗਾ, ਸਾਰਿਆਂ ਨੂੰ ਆਪਣਾ ਆਪਣਾ ਅਧਿਕਾਰ। ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਨੇ ਦਲਬੀਰ ਗੋਲਡੀ ਨੂੰ ਬਹੁਤ ਛੋਟੀ ਜਿਹੀ ਉਮਰ ਵਿੱਚ, 34-35 ਸਾਲ ਵਿੱਚ ਐਮਐਲਏ ਬਣਾਤਾ ਸੀਗਾ। ਇਹ ਕਿਸੇ ਦੇ ਹਿੱਸੇ ਆਉਂਦਾ ਨਹੀਂਗਾ। ਉਹਨੂੰ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਸੰਗਰੂਰ ਦਾ ਪ੍ਰੈਜ਼ੀਡੈਂਟ ਬਣਾ ਰੱਖਿਆ ਸੀਗਾ, ਇਹ ਵੀ ਕਿਸੇ ਦੇ ਹਿੱਸੇ ਨਹੀਂ ਆਉਂਦਾ। ਉਹਨਾਂ ਨੂੰ ਜਿਹੜਾ ਗਿਲਾ ਹੈ ਕਿ ਮੈਨੂੰ ਸੰਗਰੂਰ ਤੋਂ ਇਲੈਕਸ਼ਨ ਨਹੀਂ ਲੜਾਈ ਲੋਕ ਸਭਾ ਦੀ, ਥੋੜਾ ਬਹੁਤਾ ਆਪਾਂ ਨੂੰ ਆਪਣੀ ਸਟਰੈਂਥ, ਕਮਜ਼ੋਰੀ ਅਤੇ ਤਾਕਤ ਵੀ ਦੇਖਣੀ ਚਾਹੀਦੀ ਹੈ। ਉਹਨਾਂ ਨੂੰ ਸਿਰਫ 75,000 ਵੋਟ ਪਈ ਜਿਹੜੀ ਜਿਮਨੀ ਚੋਣ ਹੋਈ, ਜਦੋਂ ਭਗਵੰਤ ਮਾਨ ਨੇ ਸੀਟ ਖਾਲੀ ਕੀਤੀ। ਹੁਣ 75,000 ਵੋਟ ਦਰਸਾਉਂਦੀ ਆ ਕਿ ਉਹਦੀ ਪਕੜ ਕਮਜ਼ੋਰ ਸੀਗੀ। ਇਸ ਕਰਕੇ ਪਾਰਟੀ ਨੇ ਐਨਾਲਾਈਜ਼ ਕਰਨ ਤੋਂ ਬਾਅਦ ਜਿਹੜਾ ਹੈ ਉਹ ਮੇਰੇ ਉੱਤੇ ਜਿਹੜਾ ਹੈਗਾ ਫੈਸਲਾ ਲਿਆ ਵਾ। ਹਾਲਾਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਟਿਕਟ ਮੰਗੀ ਨਹੀਂ ਸੀ, ਲੇਕਿਨ ਜਦੋਂ ਪਾਰਟੀ ਨੇ ਮੈਨੂੰ ਹੁਕਮ ਕਰ ਦਿੱਤਾ ਤਾਂ ਮੈਂ ਸੰਗਰੂਰ ਵਿੱਚ ਪਹੁੰਚ ਗਿਆ। ਹੁਣ ਲੜਾਈ ਦੇ ਅੱਧ ਵਿੱਚ ਪਹੁੰਚ ਕੇ ਜਦੋਂ ਮੇਰੇ ਨਾਲ ਇਹ ਵਿਸ਼ਵਾਸਘਾਤ ਹੋਇਆ, ਮੈਨੂੰ ਥੋੜਾ ਦੁੱਖ ਵੀ ਲੱਗਿਆ।